ਦੇਖੀ ਵੀਰੇ, ਦੇਖੀ ਵੀਰੇ, ਦੇਖੀ। ਤੇ ਮੁਕਤਸਰ ਦੇਖੋ ਇਕੱਠ ਹੋਣਾ ਸ਼ੁਰੂ 14 ਤਰੀਕ। ਦੇਖ ਬਾਈ ਆਉਂਦਾ ਘੋੜਾ। ਸੋਹਣਾ ਘੋੜਾ ਸੀ।
Horse ambulance.
ਚੱਲ ਕਰ ਚੱਲ ਮੇਰੇ ਸਾਈਡ ਤੇ, ਸਾਈਡ ਸਾਈਡ ਤੇ, ਸਾਈਡ ਤੇ, ਸਾਈਡ। ਇੱਕ ਮਿੰਟ ਚੱਲਦੇ ਆ ਜੀ, ਬਣਾ ਦਈਏ। ਚੱਲਦੇ ਚੱਲ, ਉਹ ਚੱਲਦੇ ਆ। ਦੇਖੀ ਪਰ ਦੇਖ। ਕਰੀ ਵੀਰ ਮਾੜੀ। ਬਸ ਆ ਜਾ ਬਈ, ਆ ਜਾ, ਕਰਦੇ ਆ ਜੀ ਵੀ। ਚੈਂਪੀਅਨ ਦੇਖੀ ਵੀਰੇ, ਦੇਖੀ ਵੀਰੇ, ਦੇਖੀ। ਚੈਂਪੀਅਨ।
ਰਾਜੇ ਮੂੰਹ ਮਾੜ ਮਾੜ ਖਿੱਚੀ। ਆ ਜਾ। ਠੀਕ ਹੈ ਵੀਰ। ਆ ਘੋੜੀਆਂ ਸੇਲ ਪਰਚੇਜ ਵਾਲੀਆਂ, ਘੋੜੇ ਸੇਲ ਵਾਲੀਆਂ ਨੇ ਜੀ?
ਹਾਂਜੀ ਬਾਈ, ਸੇਲ ਵਾਲੇ ਨੇ ਘੋੜੇ।
ਆ ਸੇਲ ਵਾਲੇ ਜਾਨਵਰ ਇੱਧਰ। ਬਾਕੀ ਵੀਡੀਓ ਦੁਬਾਰਾ ਪਾਉਂਦੇ ਆ ਬਾਅਦ ਚ। ਕਿੰਨੀ ਉਮਰ ਦਾ ਹੋ ਗਿਆ ਵੀਰ? ਹੈ ਕਿਹੜਾ ਘੋੜਾ ਵਾ?
10। ਗਾਮਾ ਜੀ।
ਇਹਦਾ ਬਾਪ ਕਿਹੜਾ?
ਚੇਤਕ। ਚੇਤਕ ਹੀ ਹੈ ਨਾ ਵੀਰ ਇਹਦਾ?
ਕਿਹੜੀ ਜਗ੍ਹਾ ਵੀਰੇ ਹੁਣ ਇਹ? ਪਠਾਨਕੋਟ।
ਅੰਮ੍ਰਿਤਸਰ ਹੈ ਵੀਰੇ।
ਅੱਛਾ, ਅੰਮ੍ਰਿਤਸਰ। ਕਿੰਨੀ ਫੀਸ ਰੱਖੀ ਆ ਵੀਰੇ ਇਹਦੀ?
ਬਾਈ ਯਾਰ ਨੂੰ ਪਤਾ ਵੀਰੇ। ਕਿੰਨੀ ਫੀਸ ਰੱਖੀ ਬਾਈ? ਨਹੀਂ ਪਤਾ ਯਾਰ ਆਪਾਂ ਨੂੰ ਐਵੇਂ।
ਉਹ ਪੱਗਲ ਬਾਈ।
ਗੁਰਲਾਲ ਵੀਰੇ ਨੂੰ। ਉਹ ਡਾਕਟਰ ਸਾਹਿਬ ਨੂੰ ਪਤਾ ਉਧਰ, ਉਹ ਸਾਹਮਣੇ ਖੜੇ ਆ ਕੋਟ ਨਾ ਪਾਰਕ, ਲੌਂਗ ਕੋਟ।
ਅੱਛਾ ਅੱਛਾ ਅੱਛਾ, ਉਹ ਜਿਹੜੇ ਉਹ ਖੜੇ ਨੇ?
ਜੋ ਲੌਂਗ ਕੋਟ ਪਾਰਕ ਨੇ, ਜਿਹੜੇ ਫੋਨ ਤੇ ਗੱਲ ਕਰ ਰਿਹਾ, ਉਹ ਤਿੰਨ ਆਦਮੀ ਖੜੇ, ਇੱਕ ਦੋ ਸਰਦਾਰ ਖੜੇ, ਇੱਕ ਮੋਨਾ।
ਅੱਛਾ ਅੱਛਾ ਅੱਛਾ, ਓਕੇ ਓਕੇ ਓਕੇ।
ਉਹ ਇਹਦਾ ਪਰਲਾ ਵਾਈਟ ਦਾੜੀ ਵਾਲਾ ਲੌਂਗ ਵਿਰਕ ਸਾਹਿਬ, ਡਾਕਟਰ ਵਿਰਕ।
ਉਹ ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਬਾਈ ਜੀ। ਗਾਮੇ ਦੀ ਆਪਾਂ ਫੀਸ ਕੀ ਰੱਖੀ ਹੋਈ ਹੈ ਜੀ?
ਕਵਰਿੰਗ ਫੀਸ ਵੀਰ ਜੀ ਇਹਦੀ 51,000 ਹੈ ਜੀ।
51,000।
ਹਾਂਜੀ।
ਰਿਜ਼ਲਟ ਵਗੈਰਾ ਇਹਦੇ ਵਧੀਆ ਆ ਰਹੇ ਨੇ ਜੀ?
ਬਹੁਤ ਸੋਹਣਾ, ਬਹੁਤ ਸਿਰਾ ਜੀ।
ਇਸ ਟਾਈਮ ਕਿਹੜੀ ਜਗ੍ਹਾ ਜੀ ਇਹ?
ਇਹ ਗਾਮਾ ਤੁਹਾਨੂੰ ਅੰਮ੍ਰਿਤਸਰ ਜਾਂ ਪਠਾਨਕੋਟ, ਸਾਡੇ ਦੋ ਸਟੱਡ ਫਾਰਮ ਹੈ, ਦੋਵਾਂ 'ਚ ਇੱਕ ਥਾਂ ਤੇ ਮਿਲ ਜਾਏਗਾ।
ਹਾਂਜੀ
ਜਦੋਂ ਵੀ ਆਉਣਾ ਫੋਨ ਕਰਕੇ ਆ ਸਕਦੇ ਵੀਰ।
ਬਾਈ ਜੀ, ਕੰਟੈਕਟ ਨੰਬਰ ਬੋਲੋਗੇ ਜੀ?
9888934999।
ਜੀ।
ਹਾਂ, ਦੂਸਰਾ ਗਰਲਾਲ ਵੀਰ ਦਾ ਹੈਗਾ, ਉਹ ਵੀ ਮੈਂ ਨਾਲ ਦੇ ਦਿੰਦਾ। ਸਾਡੇ ਦੋਵਾਂ 'ਚ ਇੱਕ ਕੋਲੇ ਹੁੰਦਾ ਵੀ ਗਾਮਾ, ਜਿਹੜੇ ਫਾਰਮ ਤੇ ਸਾਨੂੰ ਲੋੜ ਪੈਂਦੀ ਆ ਉੱਥੇ ਅਸੀਂ ਸ਼ਿਫਟ ਕਰ ਲੈਂਦੇ ਇਹਨੂੰ ਜੀ।
ਜੀ। ਵਿਰਕ ਸਾਹਿਬ, ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਡਾਕਟਰ ਬਲਜੀਤ ਸਿੰਘ ਵਿਰਕ ਹੈ ਜੀ।
ਜੀ
ਹਾਂ, ਦੂਸਰਾ ਨੰਬਰ ਹੈਗਾ 8360519145, ਇਹ ਗਰਲਾਲ ਵੀਰ ਦਾ ਜੀ।
ਜੀ, ਠੀਕ ਹੈ ਜੀ, ਧੰਨਵਾਦ ਜੀ।
ਓਕੇ।
ਕਿਹੜਾ ਘੋੜਾ ਬਾਈ ਇਹ?
ये युवराज।
ਇਹ ਵੀ ਬਾਦਲ ਸਾਹਿਬ ਦਾ? ਕਿਹੜੇ ਘੋੜੇ ਦਾ ਬੱਚਾ ਇਹ ਆਪ?
ये महाराजा का।
ਮਹਾਰਾਜਾ ਦਾ। ਕਿੰਨੀ ਉਮਰ ਹੋ ਗਈ ਇਹਦੀ?
इसकी 33 महीने, 35 दाना पे गिर गया।
ਹਾਈਟ ਕਿੰਨੀ ਕਰ ਗਿਆ?
हाइट कर गया है 69।
69। अभी तो और भी करेगा?
कोई पता नहीं, और कर सकता है, 1 इंच तो बढ़ जाता है।
बस ठीक, धन्यवाद। ਸਟਾਲੀਅਨ ਪਤਾ ਕਰਦੇ ਹਾਂ।
ਅਵਨੀਤ ਭੰਗੂ ਵੀਰੇ। ਅਵਨੀਤ ਦੇਖੀਏ ਵੀਰ ਮੜ ਜਾ।
99144।
ਅਵਨੀਤ ਵੀਰ।
42 61 ਵੀਰੇ। 61 0 42।
ਇਹ ਹੈ ਪੰਗੂ ਸਟੱਡ ਫਾਰਮ।
ਡਬਲ 9।
ਬਾਕੀ ਬਾਈ ਨਾਲ ਕਰਦੇ ਆ ਗੱਲ, ਕਰਾਉਂਦੇ ਤੁਹਾਡੀ ਜੇ ਟਾਈਮ ਹੋਇਆ। ਦੇਖੀ ਵੀਰੇ, ਇੱਕ ਮਿੰਟ, ਥੋੜਾ ਕਵਰ ਕਰੀਏ। ਚਲ ਇਹਨੂੰ ਲੰਘ ਜਾ, ਇਧਰੋਂ ਕਰਦੇ ਆ, ਪਿੱਛੇ ਲੰਘ ਜਾਣੇ। ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਇੱਕ ਮਿੰਟ।
ਚਾਰ ਸਿੰਘ ਹੀ ਕਦੋਂ।
ਓਏ।
ਲੈ।
ਮੋੜੇ ਮੂੰਹ ਚੱਕੀ। ਬਾਈ ਉਹਨਾਂ ਦਾ ਮੂੰਹ ਚੱਕ ਬਾਈ। ਬਾਦਲਾਂ ਦਾ ਇਹ ਸੁਖਬੀਰ ਸਿੰਘ ਬਾਦਲ ਦਾ ਫਾਰਮ। ਹਾਂਜੀ ਹਾਂ। ਸੁਖਬੀਰ ਸਿੰਘ ਬਾਦਲ ਦਾ ਫਾਰਮ। ਇਹਨੂੰ ਕਹਿੰਦੇ ਨੇ ਬਾਦਲਾਂ ਦਾ ਫਾਰਮ।
24 ਲੱਖ ਰੁਪਇਆ ਲੱਗਾ।
ਬਾਦਲਾਂ ਦਾ ਇਹ, ਸੁਖਬੀਰ ਬਾਦਲ ਦਾ ਸਾਰੀ ਇਹ। ਦੇਖੋ ਜੀ, ਕਰੋ ਦਰਸ਼ਨ ਸੁਖਬੀਰ ਸਿੰਘ ਬਾਦਲ ਦਾ ਫਾਰਮ, ਘੋੜਿਆਂ ਦਾ ਮੇਲਾ।
ਕਰਦੇ ਆ, ਉਧਰ ਵੀ ਕਰਦੇ ਆ। ਕਰੋ ਦਰਸ਼ਨ ਘੋੜੇ ਦੇ। ਇੱਕ ਮਿੰਟ ਦਿਖਾਉਂਦੇ ਆ। ਕਿਹੜਾ ਘੋੜਾ ਵੀਰੇ ਇਹ?
ਇਹ ਗੋਲਡਨ ਕਿੰਗ ਜੀ।
ਗੋਲਡਨ ਕਿੰਗ। ਕਿਹੜੇ ਘੋੜੇ ਦਾ ਬੱਚਾ ਵੀਰੇ ਇਹ?
ਗੋਲਡਨ ਰੌਕ ਦਾ ਜੀ, ਉਹ ਖੜਾ ਸਾਹਮਣੇ ਗੋਲਡਨ ਰੌਕ ਜੀ।
ਇਹ ਵੀ ਠੀਕ ਹੈ।
17 ਸ਼ੋਅ ਚੈਂਪੀਅਨ ਜੀ।
ਕਿਹੜੀ ਜਗ੍ਹਾ ਵੀਰੇ ਇਹ ਆਪਣਾ?
ਆਪਣਾ ਜੀ ਇਹ ਫਾਰਮ ਆ ਨੂਰਗੜ੍ਹ ਸਟੱਡ ਫਾਰਮ ਮੋਗਾ ਜੀ।
ਓਕੇ ਬਾਈ, ਇਹਦੀ ਫੀਸ ਫੂਸ ਕੀ ਰੱਖੀ ਆਪਾਂ?
ਇਹ ਹਜੇ ਛੱਡਿਆ ਨਹੀਂ ਜੀ ਕਵਰਿੰਗ ਤੇ।
ਅੱਛਾ, ਠੀਕ ਹੈ। ਘੋੜਾ ਗੋਲਡਨ ਰੌਕ।
ਸੋਹਣੇ। ਬੰਦਾ ਜਾਣਾ ਵਰਤਾ ਰੱਖ ਸੰਭਾਲ ਤਾਂ ਜ਼ਰੂਰੀ ਹੈ, ਕੁੱਤੀ ਰਹਿਣਾ।
ਇਹ ਆ ਘੋੜਾ ਗੋਲਡਨ ਰੌਕ, ਕਰੋ ਦਰਸ਼ਨ ਸਟਾਲੀਅਨ ਦੇ। ਇਹਨੂੰ ਕਹਿੰਦੇ ਆ ਬਾਈ ਮਿਹਨਤ, ਮਿਹਨਤ ਕਰੀ ਬੋਲਦੀ ਆ ਬਾਈ ਜੀ। ਬਾਈ ਜੀ, ਗੋਲਡਨ ਰੌਕ ਦੀ ਕਵਰਿੰਗ ਫੀਸ ਕੀ ਆ?
ਇਹ ਆਪਾਂ
ਆਪਣਾ ਨਹੀਂ ਆ ਲੈ ਵੀਰ, ਆ ਜਾ। ਆਪਣੇ ਬਾਈ ਹਰਵਿੰਦਰ ਵਾਲੇ ਆ ਗਿਆ ਫਾਰਮ ਸਾਰੇ। ਤੋਰ ਕੇ ਲਿਆ ਬਾਈ ਕਿ ਤੋਰਨੀ ਆ?
ਤੋਰਨੀ ਹੈ।
ਤੁਰਦੀ ਦਾਦੀ ਕਿਵੇਂ ਆਇਆ?
ਬਹੁਤ ਵਧੀਆ।
ਬਾਈ ਵਾਲੀ ਵਾ ਹਰਵਿੰਦਰ ਵਾਲੀ?
ਹਾਂਜੀ, ਬਹੁਤ ਵਧੀਆ ਸਰ।
ਚੱਲ ਤੁਰਦੀ ਦੀ ਬਣਾਈ ਮਾੜੀ ਜੀ।
ਆ ਜਾਓ ਜੀ।
ਓਏ ਖੜ, ਹਟ ਕੇ।
ਇੱਥੇ ਹੀ ਬਹਿ ਜਾ ਬਾਈ, ਇੱਥੇ ਬਹਿ ਜਾ। ਗਾਂਹ ਕਰੀ ਮਾੜੀ ਜੀ, ਗੋਡਾ ਮੋੜਾ। ਇੱਕ ਮਿੰਟ ਬਾਈ, ਇੱਕ ਮਿੰਟ। ਖੜ ਜਾ, ਖੜ ਜਾ, ਖੜ। ਓਏ ਖੜ ਪੁੱਤ ਓਏ।
ਬਾਬਾ ਇਹ ਨਹੀਂ ਲੈ, ਛੱਡ ਦੋ ਜੀ।
ਬਾਈ ਇੱਥੇ ਹੀ ਮੋੜ ਤੋੜ ਕੇ ਜੇ ਉਹ ਕਰ ਲਈ। ਇੱਕ ਮਿੰਟ ਵੀਰੇ, ਮੋੜ ਲੈ ਇੱਥੋਂ ਹੀ। ਬਾਈ ਹਰਵਿੰਦਰ ਵਾਲੀ ਤੁਰਦੀ ਸੋਹਣੀ ਆ ਘੋੜੀ। ਚਲੋ ਬਾਕੀ ਵੀਡੀਓ ਦੁਬਾਰਾ ਬਣਾਉਂਦੇ ਆ। ਓਏ
ले जा यार, मैं तेनू रोका। 1.5 ਲੱਖ ਲੈ ਜਾ। बराबर में, बराबर में देंगे नहीं, ऊपर ऊपर पौड़ी चढ़ना पड़ेगा। ऊपर चढ़ो ਹੌਲੀ ਹੌਲੀ, ਆਸਤੇ ਆਸਤੇ ਆਸਤੇ, ਥੋੜਾ ਹੌਲੀ ਹੌਲੀ ਚੜ੍ਹ ਜਾਣਾ, ਇੱਕਦਮ ਨਾ ਚੜੋ।
ਨਹੀਂ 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 ਨਹੀਂ।
ਇੱਕਦਮ ਨਾ ਚੜੋ, ਹੌਲੀ ਹੌਲੀ।
ਮਾਮਾ ਸੌਦਾ ਚੱਲਦਾ?
ਹਾਂਜੀ।
ਚਲੋ, ਕਿੱਥੇ ਖੜਾ ਕੰਮ ਹਾਲੇ?
ਬਾਹਰ ਨੇੜੇ ਹੀ ਹੈ।
ਨੇੜੇ ਹੀ ਆ। ਚਲੋ।
फीस बहुत ज़्यादा लेते हैं ना घोड़े की भी, बस बस की बात होगी, किसी का दिमाग से ऊपर ही हो गया काम बाजार में। बराबर की देंगे नहीं।
ਏ ਥੋੜੀ
देंगे नहीं, नीचे नहीं होगी।
आज नहीं देंगे, कल देंगे, देंगे तो तुम
कोई बात नहीं, दे देंगे।
ਹਟ।
ये तुम्हारे घर का अंजाल होगा, तुम्हारे घर में ही जाएगी।
ਆਹ ਕੋੜ ਦੀ ਹਾਂ ਵੇਖ ਗਿਆ ਆ, ਪੂਰੇ ਨੰਬਰ ਦੇ ਦੇ, ਮੈਂ ਉਹਨੂੰ ਪੁੱਛਦਾ ਕਿ 10 ਕਿੱਲੇ ਹੀ
ਹਾਂ ਬਣਦੀ ਆ ਤੇਰੀ, ਤੇਰੀ ਨਾ ਬਣੇ। ਹਾਲੇ ਫੌਜਾਂ ਦਾ ਹਾਲੇ ਤਿਆਰੀ ਹੁੰਦੀਆਂ ਨੇ।
ਹੋਰ।
ਚੱਕ ਲੈ ਸਰੀਰ।
ਹਜੇ ਹੌਲੀ ਹੌਲੀ ਚੱਲਦੇ ਆ ਇੰਜਣ ਇਸ ਵੇਲੇ, ਕਿੱਕਾਂ ਜਿਹੀਆਂ ਮਾਰ ਮਾਰ ਕੇ 12 ਕੁ ਵਜੇ ਜਾ ਕੇ ਸੈੱਟ ਹੁੰਦੀ ਹੈ।
ਉਹ ਜੋ ਕਹਿੰਦੇ ਨੇ ਨਾ ਵੀਡੀਓ ਕਹਿੰਦਾ ਭੈਣ ਦਾ ਯਾਰ ਸਭ ਤੋਂ ਵੱਧ ਨੁਕਸਾਨ ਸਿਆਲ ਚ ਅਮਲੀ ਨੂੰ ਹੁੰਦਾ, ਜਦ ਨੂੰ ਦਿਲ ਭਾਗਦਾ ਨੂੰ ਮੁੱਕ ਜਾਂਦਾ, ਜਦ ਨੂੰ ਸਰੀਰ ਭਾਗਦਾ ਜਦ ਦਿਲ ਮੁੱਕ ਜਾਂਦਾ ਹੈ। ਬਾਈ ਸਹੀ ਹੈ ਗੱਲ ਉਹਦੀ, ਖਾਸ ਤਾਂ ਉਹ ਤਾਂ ਆਪਣੇ ਤੇ ਢੁੱਕਦੀ ਆ। ਚਲੋ ਪਰ ਹੋ ਸਕਦਾ ਛਕ ਲੈ, ਛਕ ਲੈ, ਬਾਕੀ ਬਾਅਦ ਚ ਕਰਦੇ ਆ। ਖਾ ਲਓ ਰੋਟੀ ਕਦੀ ਖਾਣੀ ਆ?
ਹੈ ਜੀ, ਹਾਂ, ਕੱਲ ਨੂੰ, ਹਾਂ, ਕੱਲ ਨੂੰ, ਹਾਂ, ਦੇਖਦੇ।
ਹੈਂ? ਉਹ ਬਸ ਤੂੰ ਖਾ ਰੋਟੀ, ਕਦੀ ਖਾਣੀ ਆ?